ਇਹ ਵੀਰੇ ਨਸ਼ੇ ਕਾਰਨ ਸਾਡੇ ਨਸ਼ਾ ਬਹੁਤ ਵਿਕ ਰਿਹਾ ਹੈਗਾ।
ਹੂੰ। ਹੂੰ।
ਚਿੱਟਾ ਵਿਕਦਾ ਇੱਥੇ, ਟੀਕੇ ਵਿਕਦੇ ਨੇ ਤੇ ਸਿਗਨੇਚਰ ਕਹਿੰਦੇ ਹੁੰਦੇ ਨੇ, ਉਹ ਬਹੁਤ ਜ਼ਿਆਦਾ ਵਿਕਦੇ ਨੇ।
ਹਾਂ। ਹਾਂ। ਹਾਂ।
ਨਿੱਕੇ ਨਿੱਕੇ ਜਵਾਕ ਵੀ ਵੇਚਦੇ ਨੇ। ਅਸੀਂ ਇਹਨਾਂ ਤੋਂ ਬਹੁਤ ਪਰੇਸ਼ਾਨ ਆ। ਕਿਸੇ ਦੇ ਕੋਈ LCD ਮੂਹਰੇ ਹੋ ਗਈ, LCD ਲਾ ਲੈਂਦੇ ਨੇ, ਕਿਸੇ ਦੇ ਸਿਲੰਡਰ ਮਿਲ ਗਿਆ, ਸਿਲੰਡਰ ਲਾ ਲੈਂਦੇ ਨੇ।
ਹਾਂ। ਹਾਂ।
ਸਭ ਐਂ ਕਰਦੇ ਨੇ, ਚਿੱਟੇ ਬੱਲੇ ਪੀਂਦੇ ਨੇ ਜਿਹੜੇ, ਨਸ਼ੇ ਟੀਕੇ ਲਾਉਂਦੇ ਨੇ ਸਾਰੇ। ਅੱਜ ਅਸੀਂ ਚਾਰ ਜਣੇ ਫੜਾਏ ਨੇ।
ਠੀਕ ਹੈ।
ਕਿੰਨੇ ਕੁ ਦਿਨ ਧਰਨਾ ਲਾ ਲੈਣਗੀਆਂ, ਕੀ ਕਰ ਲੈਣਗੀਆਂ ਸਾਡਾ?
ਹਾਂ। ਹਾਂ।
ਐਂ ਬੋਲ ਕੇ ਲੰਘਦੇ ਨੇ ਜਿਹੜੇ ਵੇਚਦੇ ਨੇ। ਕੈਪਸੂਲ ਫੜਾ ਦਿੰਦੇ ਨੇ ਵੀ ਫੜਾਇਓ ਪੱਤਾ, ਕਿਉਂ ਜਵਾਕਾਂ ਤੇ ਕੋਈ ਸ਼ੱਕ ਨਹੀਂ, ਪੜਨੋਂ ਹਟਾ ਰੱਖੇ ਨੇ ਇਸ ਲਾਲਚ ਨੇ ਜਵਾਕ।
ਹਾਂ। ਹਾਂ। ਠੀਕ ਹੈ।
ਹਾਂਜੀ, ਸਾਡੀਆਂ ਕੋਈ ਕੁੜੀਆਂ ਨਹੀਂ ਆਹ ਗਲੀ 'ਚ ਲੰਘਦੀਆਂ ਜਿੱਥੇ ਅਸੀਂ ਬੈਠੇ ਹਾਂ ਹੁਣ, ਕੋਈ ਬਹੂ ਨਹੀਂ ਆਉਂਦੀ ਇੱਧਰ, ਸਾਡੇ ਰੂੜੀਆਂ ਨੇ ਇੱਧਰ ਕੂੜਾ ਸਿੱਟਣ ਨਹੀਂ ਕੋਈ ਆਉਂਦਾ, ਕੋਈ ਆ ਦੁਕਾਨਾਂ ਨੇ ਇੱਥੋਂ ਕੋਈ ਦੁਕਾਨ ਤੋਂ ਚੀਜ਼ ਲੈਣ ਨਹੀਂ ਆਉਂਦਾ, ਕੋਈ ਨਾ ਬਹੂ ਆਵੇ ਨਾ ਕੁੜੀ ਆਵੇ।
ਹਾਂ। ਹਾਂ। ਹਾਂ।
ਅਸੀਂ ਵੀ ਲੰਘਦੇ ਹਾਂ ਜਦੋਂ ਪੂਰਾ ਇੱਥੇ ਨਸ਼ੇ ਵਾਲੇ ਪੂਰੇ ਖੜੇ ਹੁੰਦੇ ਨੇ।
ਸਾਨੂੰ ਦਿੱਕਤ ਆ ਰਹੀ ਹੈ ਕਿ ਚੋਰੀਆਂ ਕਰਦੇ ਨੇ ਕਿ ਜਦੋਂ ਪੁਲਿਸ ਆ ਜਾਂਦੀ, ਕੋਠਿਆਂ ਤੇ ਚੜ੍ਹ ਜਾਂਦੇ ਨੇ। ਸਾਡੇ ਕੁੜੀਆਂ ਮਟਿਆਰਾਂ ਨੇ ਕੋਠੇ ਤੇ ਚੜ੍ਹ ਕੇ ਬਾਹਰ ਖੋਲ੍ਹਦੇ ਨੇਗੇ।
ਹੂੰ।
ਫਿਰ
ਹੂੰ।
ਇਸ ਕਾਨੂੰਨੀ ਕਾਰਵਾਈ ਦਾ ਹੱਲ ਬਣਨਾ ਚਾਹੀਦਾ।
ਅਸੀਂ ਜੀ ਆਹ ਸੜਕ ਤੇ ਵੱਡੇ ਰੋਡ ਤੇ ਬੈਠੇ ਆਪਦੇ ਘਰ ਲਵੇ।
ਕਿਉਂ ਬੈਠਣਾ ਪੈ ਰਿਹਾ ਹੈਗਾ?
ਇਹ ਵੀਰੇ ਨਸ਼ੇ ਕਾਰਨ ਸਾਡੇ ਨਸ਼ਾ ਬਹੁਤ ਵਿਕ ਰਿਹਾ ਹੈਗਾ।
ਹੂੰ। ਹੂੰ।
ਚਿੱਟਾ ਵਿਕਦਾ ਇੱਥੇ, ਟੀਕੇ ਵਿਕਦੇ ਨੇ ਤੇ ਸਿਗਨੇਚਰ ਕਹਿੰਦੇ ਹੁੰਦੇ ਨੇ, ਉਹ ਬਹੁਤ ਜ਼ਿਆਦਾ ਵਿਕਦੇ ਨੇ।
ਹਾਂ। ਹਾਂ। ਹਾਂ।
ਨਿੱਕੇ ਨਿੱਕੇ ਜਵਾਕ ਵੀ ਵੇਚਦੇ ਨੇ। ਅਸੀਂ ਇਹਨਾਂ ਤੋਂ ਬਹੁਤ ਪਰੇਸ਼ਾਨ ਆ।
ਕੀ ਦਿੱਕਤ ਆ ਰਹੀ ਹੈ ਤੁਹਾਨੂੰ?
ਦਿੱਕਤ ਆ ਸਾਡੇ ਜਦੋਂ ਪੁਲਿਸ ਆ ਜਾਂਦੀ ਹੈ, ਇੱਥੇ ਘਰਾਂ 'ਚ ਵੜਦੇ ਨੇਗੇ।
ਠੀਕ ਹੈ।
ਹਾਂਜੀ, ਕੋਈ ਕਿਸੇ ਦੇ ਕੋਈ LCD ਮੂਹਰੇ ਹੋ ਗਈ, LCD ਲਾ ਲੈਂਦੇ ਨੇ, ਕਿਸੇ ਦੇ ਸਿਲੰਡਰ ਮਿਲ ਗਿਆ, ਸਿਲੰਡਰ ਲਾ ਲੈਂਦੇ ਨੇ।
ਹਾਂ। ਹਾਂ।
ਸਭ ਐਂ ਕਰਦੇ ਨੇ, ਚਿੱਟੇ ਬੱਲੇ ਪੀਂਦੇ ਨੇ ਜਿਹੜੇ, ਨਸ਼ੇ ਟੀਕੇ ਲਾਉਂਦੇ ਨੇ ਸਾਰੇ। ਅੱਜ ਅਸੀਂ ਚਾਰ ਜਣੇ ਫੜਾਏ ਨੇ, ਦੋ ਦੇ ਟੀਕੇ ਲੱਗੇ ਹੋਏ ਸੀ, ਉਹ ਫੜਾਏ ਨੇ।
ਠੀਕ ਹੈ। ਹੂੰ। ਔਰਤਾਂ ਨੂੰ ਕਿਉਂ ਬੈਠਣਾ ਪਿਆ ਫਿਰ ਆ ਕੇ?
ਇੱਥੇ ਉੱਤਾ ਕੋਈ ਨਹੀਂ ਚੱਕਦੇ, ਨਾ ਤਾਂ ਕੋਈ ਪੁਲਿਸ ਸੁਣਦੀ ਹੈ ਸਾਡੀ, ਨਾ ਕੋਈ ਬੰਦੇ ਸੁਣਦੇ ਨੇਗੇ, ਵੀ ਬੰਦਿਆਂ ਦੇ ਕਹੇ ਤੋਂ ਕਿਹੜਾ ਹਟਦੇ ਨੇ।
ਹਾਂ। ਹਾਂ।
ਹੁਣ ਅਸੀਂ ਅੱਕ ਕੇ ਬੁੜੀਆਂ ਨੇ ਉੱਤਾ ਚੱਕਿਆ ਗਾ।
ਹੂੰ।
ਹੁਣ ਵੀ ਜਿਹੜੇ ਵੇਚਦੇ ਨੇ, ਹੁਣ ਵੀ ਐਂ ਕਹਿ ਦੇਣਗੇ, ਕਿੰਨੇ ਕੁ ਦਿਨ ਧਰਨਾ ਲਾ ਲੈਣਗੀਆਂ, ਕੀ ਕਰ ਲੈਣਗੀਆਂ ਸਾਡਾ?
ਹਾਂ। ਹਾਂ।
ਐਂ ਬੋਲ ਕੇ ਲੰਘਦੇ ਨੇ ਜਿਹੜੇ ਵੇਚਦੇ ਨੇ।
ਠੀਕ ਹੈ।
ਹਾਂਜੀ,
ਤਾਂ ਪੁਲਿਸ ਕਾਰਵਾਈ ਨਹੀਂ ਕਰਦੀ?
ਪੁਲਿਸ ਇੱਥੋਂ ਬਿਠਾ ਲੈਂਦੇ ਨੇ, ਆਹ ਗੇਟ ਤੋਂ ਪਰਲੇ ਗੇਟ ਤੇ ਲਾ ਦਿੰਦੇ ਨੇ।
ਹੂੰ।
ਕੁਛ ਨਹੀਂ ਕਰਦੇ, ਪਤਾ ਨਹੀਂ ਪੈਸੇ ਲੈਂਦੇ ਨੇ, ਪੈਸੇ ਤਾਂ ਹੀ ਕਹਿੰਦੇ ਨੇ ਵੀ ਅਸੀਂ ਤਾਂ ਪੈਸੇ ਦੇ ਕੇ ਉਹਦੀ ਛੱਡ ਦਿੰਦੇ ਨੇ ਬੰਦ, ਤਾਂ ਸਾਡਾ ਕੀ ਕਰਾਉਂਦੇ ਨੇ।
ਬੱਚਿਆਂ ਨੂੰ ਵੀ ਦਿੱਕਤ ਆ ਰਹੀ ਹੈ?
ਹਾਂ, ਬੱਚਿਆਂ ਨੂੰ ਵੀ ਆ ਰਹੀ ਹੈ ਜੀ, ਛੋਟੇ ਛੋਟੇ ਪੜ੍ਹਨ ਵਾਲੇ ਜਵਾਕਾਂ ਨੂੰ ਕੈਪਸੂਲ ਫੜਾ ਦਿੰਦੇ ਨੇ ਵੀ ਫੜਾਇਓ ਪੱਤਾ, ਕਿਉਂ ਜਵਾਕਾਂ ਤੇ ਕੋਈ ਸ਼ੱਕ ਨਹੀਂ, ਪੜ੍ਹਨੋਂ ਹਟਾ ਰੱਖੇ ਨੇ ਇਸ ਲਾਲਚ ਨੇ ਜਵਾਕ।
ਹਾਂ। ਹਾਂ। ਠੀਕ ਹੈ।
ਹਾਂਜੀ, ਸਾਡੀਆਂ ਕੋਈ ਕੁੜੀਆਂ ਨਹੀਂ ਆਹ ਗਲੀ 'ਚ ਲੰਘਦੀਆਂ ਜਿੱਥੇ ਅਸੀਂ ਬੈਠੇ ਹਾਂ ਹੁਣ, ਕੋਈ ਬਹੂ ਨਹੀਂ ਆਉਂਦੀ ਇੱਧਰ, ਸਾਡੇ ਰੂੜੀਆਂ ਨੇ ਇੱਧਰ ਕੂੜਾ ਸਿੱਟਣ ਨਹੀਂ ਕੋਈ ਆਉਂਦਾ, ਕੋਈ ਆ ਦੁਕਾਨਾਂ ਨੇ ਇੱਥੋਂ ਕੋਈ ਦੁਕਾਨ ਤੋਂ ਚੀਜ਼ ਲੈਣ ਨਹੀਂ ਆਉਂਦਾ, ਕੋਈ ਨਾ ਬਹੂ ਆਵੇ ਨਾ ਕੁੜੀ ਆਵੇ।
ਹਾਂ। ਹਾਂ। ਹਾਂ।
ਅਸੀਂ ਵੀ ਲੰਘਦੇ ਹਾਂ ਜਦੋਂ ਪੂਰਾ ਇੱਥੇ ਨਸ਼ੇ ਵਾਲੇ ਪੂਰੇ ਖੜੇ ਹੁੰਦੇ ਨੇ।
ਘਰਾਂ 'ਚ ਚੋਰੀਆਂ ਵੀ ਹੁੰਦੀਆਂ ਨੇ?
ਹਾਂਜੀ, ਹੁੰਦੀਆਂ ਨੇ, ਸਾਰਾ ਕੁਛ ਹੀ ਹੁੰਦਾ।
ਕੀ ਕੀ?
ਕਿਸੇ ਦੇ ਕੋਈ ਚੀਜ਼ ਚੱਕ ਲਈ, ਕਿਸੇ ਦੇ ਕੋਈ ਚੀਜ਼ ਚੱਕ ਲਈ। ਆ ਬਾਹਰੇ ਮੋਟਰਾਂ ਲੱਗੀਆਂ ਹੋਈਆਂ ਨੇ, ਇਹਨਾਂ ਦੇ ਵੀ ਪਾਈਪ ਤੋੜ ਜਾਂਦੇ ਨੇ। ਕਦੇ ਕਦੇ ਤਾਂ ਉੱਥੇ ਸਾਡੇ ਟੂਪ ਲੱਗੀ ਹੋਈ ਸੀ, ਉਹ ਵੀ ਭੰਨੀ ਆ।
ਹਾਂ।
ਟੂਪਾਂ ਭੰਨਦੇ ਨੇ ਵੀ ਚਾਨਣ 'ਚ ਸਾਡਾ ਪਤਾ ਲੱਗਦਾ।
ਕੋਈ ਬਾਹਰੋਂ ਆਉਂਦੇ ਨੇ ਜਾਂ ਇੱਥੋਂ ਦੇ ਲੋਕ ਨੇ?
ਸਾਰੇ ਆਉਂਦੇ ਨੇ ਜੀ। ਹੁਣ ਅਸੀਂ ਕਿਹੜਾ ਜਾਣਦੇ ਆ ਵੀ ਬਾਹਰਲੇ ਨੇ ਕਿ ਉਰੋਂ ਦੇ ਨੇ, ਅਸੀਂ ਪਿੰਡ 'ਚ ਤਾਂ ਸਾਰੇ ਨੂੰ ਜਾਣਦੇ ਨਹੀਂ ਹੈਗੇ।
ਹਾਂ ਹਾਂ ਹਾਂ
ਪਰ ਸਾਡੇ ਗਲੀ ਤੋਂ ਬਿਨਾਂ ਵੀ ਬਹੁਤ ਜ਼ਿਆਦਾ ਜਿਨ੍ਹਾਂ ਦੀ ਅਸੀਂ ਸ਼ਕਲ ਜਾਣਦੇ ਵੀ ਨਹੀਂ, ਉਹ ਵੀ ਆਉਂਦੇ ਨੇ ਇੱਥੇ, ਜਿਨ੍ਹਾਂ ਨੂੰ ਅਸੀਂ ਦੇਖਿਆ ਵੀ ਨਹੀਂ ਕਦੇ।
ਹਾਂ ਹਾਂ। ਤੁਸੀਂ ਕਿਵੇਂ ਦੇਖਦੇ ਹੋਗੇ ਕਿ ਜਿਵੇਂ ਸਰਕਾਰ ਤੋਂ ਤੁਸੀਂ ਜਿਵੇਂ ਵੋਟਾਂ ਪਾਈਆਂ, ਸਰਕਾਰ ਕਹਿੰਦੀ ਸੀਗੀ ਕਿ ਨਸ਼ਾ ਬੰਦ ਕਰਾਂ।
ਜਿਨ੍ਹਾਂ ਨੂੰ ਵੋਟਾਂ ਪਾਈਆਂ ਨੇ ਉਹਨਾਂ ਨੇ ਵੀ ਕੁਛ ਨਹੀਂ ਕਰਿਆ ਸਾਡਾ ਕਦੇ, ਕਿਸੇ ਨੇ ਵੀ।
ਹਾਂ
ਕਿਸੇ ਨੇ ਇੱਥੇ ਕਿਸੇ ਨੇ ਆ ਕੇ ਨਹੀਂ ਦੇਖਿਆ ਇੱਥੇ ਵੀ ਕੀ ਕੁਛ ਹੋ ਰਿਹਾ। ਕੋਈ ਨਾ ਕੋਈ ਬੰਦਾ ਕੋਈ ਨਹੀਂ ਦੇਖਦਾ ਇੱਥੇ, ਬਿਨਾਂ ਪੁਲਿਸ ਦੇਖਦੀ ਆ।
ਹਾਂ।
ਜਦੋਂ ਕੋਈ ਫੋਨ ਕਰਦਾ ਪੁਲਿਸ ਉਦੋਂ ਆਉਂਦੀ ਆ, ਨਹੀਂ ਸਾਹਮਣੇ ਵੇਚਦੇ ਨੇ ਸਭ ਦੇ।
ਠੀਕ ਹੈ।
ਹਾਂ, ਪੁਲਿਸ ਵੀ ਨਹੀਂ ਚੱਕਦੀ।
ਤੁਹਾਨੂੰ ਵੀ ਡਰ ਹੈ ਵੀ ਤੁਹਾਡੀ ਫੈਮਿਲੀ 'ਚ ਵੀ ਨਾ ਕੋਈ ਮਤਲਬ ਵੀ ਇਸ ਤਰ੍ਹਾਂ ਲੱਗ ਜਾਣ?
ਸਾਡੇ ਵੀ ਜੇ ਮੇਰਾ ਵੀ ਇੱਕ ਬੇਟਾ ਗਾ, ਸਾਨੂੰ ਵੀ ਡਰ ਆ। ਜਦੋਂ ਬਹਿੰਦੇ ਨੇ ਅਸਲ ਨੂੰ ਬਦਨਾਮ ਤਾਂ ਹੁੰਦੇ ਹੀ ਨੇਗੇ ਜਦੋਂ ਵਿੱਚ ਬੈਠਣਗੇ।
ਹਾਂ ਹਾਂ
ਤੇ ਬਾਕੀ ਜਦੋਂ ਪੁਲਿਸ ਵਾਲਿਆਂ ਦਾ ਵੀ ਇਹੀ ਕੰਮ ਆ, ਪਹਿਲਾਂ ਗੱਡੀ ਆਊਗੀ ਘੂੰ ਘੂੰ ਕਰ ਦਿੰਦੇ ਨੇ, ਪਹਿਲੇ ਉਹ ਉੱਡ ਜਾਂਦੇ ਨੇ।
ਹਾਂ।
ਚੱਲ ਉਹਨਾਂ ਨਾਲ ਵੀ ਨਾਲ ਰਲੀ ਮਿਲੀ ਹੋਈ ਆ ਸਾਰੀ।
ਹੁਣ ਤੁਸੀਂ ਮੰਗ ਕੀ ਕਰਦੇ ਹੋਗੇ?
ਅਸੀਂ ਮੰਗ ਕਰਦੇ ਆ ਵੀ ਸਾਡੇ ਨਸ਼ਾ ਵਿਕਣੋਂ ਹਟ ਜੇ ਜੀ, ਸਾਡੇ ਇੱਧਰੋਂ ਗਲੀਆਂ 'ਚ ਲੰਘਣੋਂ ਹਟ ਜਾਣ, ਸਾਡੇ ਆਹ ਦਰੇ ਤੇ ਕੋਈ ਨਸ਼ਾ ਨਾ ਵਿਕੇ।
ਹੂੰ
ਜਾਂ ਸਾਥੋਂ ਲਿਖ ਕੇ ਲੈ ਲੈਣਾ, ਜਿਹੜੇ ਟੀਕੇ ਲਾ ਕੇ ਘਰਾਂ 'ਚ ਵੜਦੇ ਨੇ, ਕੋਈ ਮਰ ਗਿਆ ਜ਼ਿੰਮੇਵਾਰ ਜਿਹੜੇ ਵੇਚਦੇ ਨੇ ਉਹ ਜ਼ਿੰਮੇਵਾਰੀ ਲੈ ਲੈਣ। ਜਿਹੜੇ ਵਿਕਾਉਂਦੇ ਖਵਾਉਂਦੇ ਨੇ ਜਵਾਕਾਂ ਨੂੰ, ਟੀਕੇ ਲਾਉਣ ਨੂੰ ਦਿੰਦੇ ਨੇ।
ਹੂੰ।
ਤੁਹਾਨੂੰ ਜੇ ਇੱਥੇ ਦਿਖਾਵਾਂ ਸਰਿੰਜਾਂ ਦੇ ਢੇਰ ਲੱਗੇ ਪਏ ਨੇ, ਉਹਨਾਂ ਦੀ ਵੀ ਵੀਡੀਓ ਬਣਾ ਲਓ ਚਾਹੇ। ਹਾਂ, ਦੇਖ ਆਓ, ਸਾਰੇ ਸਬੂਤ ਨੇ, ਐ ਵੀ ਨਹੀਂ ਵੀ ਕੋਈ ਸਬੂਤ ਨਹੀਂ ਹੈਗਾ, ਸਬੂਤ ਦਿਖਾ ਦਿੰਦੇ ਆ।
ਠੀਕ ਹੈ। ਤਾਂ ਤੁਹਾਨੂੰ ਹੁਣ ਆਸ ਹੈ ਕਿਸੇ ਤੋਂ ਵੀ ਕਾਰਵਾਈ ਹੋਵੇਗੀ?
ਹਾਂਜੀ ਹਾਂ, ਹਾਂ ਵੀਰ ਜੀ, ਸਾਨੂੰ ਜਦੋਂ ਹੁਣ ਸਾਡੇ ਨਾਲ ਜੁੜੇ ਹੋ, ਤੁਹਾਡੇ ਤੇ ਆਸ ਆ ਵੀਰ ਜੀ ਸਾਡਾ ਇੱਥੋਂ ਨਸ਼ਾ ਬੰਦ ਕਰੋ।
ਹੂੰ
ਸਾਡੇ ਤਾਂ ਹੱਥ ਬੰਨ੍ਹ ਕੇ ਬੇਨਤੀ ਹੈਗੀ ਵੀ ਸਾਡੇ ਨਿੱਕੇ ਨਿੱਕੇ ਬੱਚੇ ਨੇ ਜਿਹੜੇ ਪੜ੍ਹਨੋਂ ਹਟਾ ਰੱਖੇ ਨੇ, ਵੀ ਇਹਨਾਂ ਪੜ੍ਹਾਈ ਵੱਲ ਧਿਆਨ ਦੇਣ, ਵੀ ਇਹ ਨਸ਼ਿਆਂ ਕੰਨੀ ਧਿਆਨ ਨਾ ਦੇਣ। ਜਿਹੜੇ ਟੀਕੇ ਲਾਉਂਦੇ ਨੇ, ਕਈ ਤਾਂ ਮੁੰਡੇ ਮਰ ਗਏ ਸਾਡੇ ਪਿੰਡ 'ਚ, ਖਬਰਾਂ ਵੀ ਲੱਗੀਆਂ ਹੀ ਹੋਣਗੀਆਂ, ਉਹ ਸਿਰਫ ਟੀਕਿਆਂ ਨਾਲ ਹੀ ਮਰੇ ਨੇ।
ਹੂੰ।
ਵੀ ਜਿਹੜੇ ਟੀਕੇ ਵੇਚਦੇ ਨੇ।
ਕਿੰਨੇ ਕਿੰਨੇ ਮੁੰਡਿਆਂ ਦੀ ਮੌਤਾਂ ਹੋ ਚੁੱਕੀਆਂ ਨੇ?
ਹਾਂਜੀ, ਇੱਕ ਮਹੀਨੇ 'ਚ ਜੀ 4 ਮੁੰਡਿਆਂ ਦੀਆਂ ਮੌਤਾਂ ਹੋ ਗਈਆਂ ਸਾਡੇ ਇੱਧਰ ਪਿੰਡ 'ਚ ਕਾਲੇ ਟੋਏ ਤੇ।
ਕਿੰਨੇ ਮੁੰਡਿਆਂ ਦੀਆਂ ਮੌਤਾਂ ਹੋ ਚੁੱਕੀਆਂ ਨੇ ਪਿੰਡ? ਹਾਂ।
4 ਮੁੰਡੇ ਮੁੱਕ ਗਏ, ਟੀਕਾ ਲਾ ਕੇ ਪੈ ਗਏ, ਉਹਨਾਂ ਨੂੰ ਦੁਬਾਰਾ ਉੱਠਣ ਦਾ ਹੁਕਮ ਹੀ ਨਹੀਂ ਹੋਇਆ। ਫਿਰ ਅੱਜ ਵੀ ਇੱਥੇ ਕਿਸੇ ਨੇ ਦੇਖਿਆਗਾ 3 ਜਣਿਆਂ ਦੇ ਟੀਕੇ ਇੱਕ ਦੂਜਾ ਮੁੰਡਾ ਲਾਉਂਦਾ ਸੀਗਾ 3 ਜਣਿਆਂ ਦੇ।
ਹੂੰ
ਕਿਉਂ ਅਸੀਂ ਉਹ ਬੇਪਰਦ ਹੁੰਦੇ ਨੇ, ਅਸੀਂ ਬੁੜੀਆਂ ਤਾਂ ਦੇਖ ਵੀ ਨਹੀਂ ਸਕਦੀਆਂ। ਇੱਕ ਸਾਡੇ ਚੋਂ ਬੁੜੀ ਗਈ ਸੀ, ਉਹ ਵੀ ਐਂ ਪੱਲਾ ਕਰਕੇ ਲੰਘੀ ਆ ਉੱਥੋਂ ਵੀ ਨੰਗੇ ਨੇ ਜਮਾ, ਦੇਖ ਵੀ ਨਹੀਂ ਸਕਦੀਆਂ ਅਸੀਂ ਟੀਕੇ ਲਾਉਂਦੀਆਂ ਨੇ।
ਹੂੰ।
ਇੱਥੇ ਦਰੇ ਤੇ ਟੀਕੇ ਲਾਉਂਦੇ ਨੇ, ਜੇ ਉਹਦੀ ਵੀ ਵੀਡੀਓ ਬਣਾ ਸਕਣੀ ਆ ਬਣਾ ਵੀ ਸਕਦੇ ਹੋਗੇ ਜਿੱਥੇ ਲੱਗਦੇ ਨੇ।
ਮੈਂ ਤਾਂ ਜੀ ਤੁਸੀਂ ਕਿੱਥੇ ਬੈਠੇ ਹੋ ਤੇ ਤੁਹਾਨੂੰ ਕਿਉਂ ਬੈਠਣਾ ਪੈ ਰਿਹਾ ਹੈਗਾ?
ਸਲਾਮੀ ਪੱਤੀ 'ਚ ਬੈਠੇ ਨੇ, ਸਲਾਮੀ ਪੱਤੀ 'ਚ, ਸਲਾਮੀ ਪੱਤੀ 'ਚ ਜੀ ਮੰਡੀ ਦੇ ਗੇਟ ਤੇ ਬੈਠੇ ਨੇ।
ਹੈਂ? ਹਾਂ। ਕਿਉਂ ਬੈਠਣਾ ਪੈ ਰਿਹਾ ਹੈਗਾ?
ਸਾਨੂੰ ਬੈਠਣਾ ਪਿਆ ਧਰਨੇ ਬਾਰੇ, ਬੈਠਣਾ ਪਿਆ ਨਸ਼ੇ ਬਾਰੇ।
ਹੂੰ ਹਾਂ। ਕੀ ਦਿੱਕਤ ਆ ਰਹੀ ਹੈ?
ਇਹਨਾਂ ਸਾਨੂੰ ਦਿੱਕਤ ਆ ਰਹੀ ਹੈ ਕਿ ਚੋਰੀਆਂ ਕਰਦੇ ਨੇਗੇ, ਜਦੋਂ ਪੁਲਿਸ ਆ ਜਾਂਦੀ ਕੋਠਿਆਂ ਤੇ ਚੜ੍ਹ ਜਾਂਦੇ ਨੇ, ਸਾਡੇ ਕੁੜੀਆਂ ਮਟਿਆਰਾਂ ਨੇ ਕੋਠੇ ਤੇ ਚੜ੍ਹ ਕੇ ਬਾਹਰ ਖੋਲਦੇ ਨੇਗੇ ਫਿਰ।
ਹੂੰ ਹੂੰ
ਇਸ ਕਾਨੂੰਨੀ ਕਾਰਵਾਈ ਦਾ ਹੱਲ ਬਣਨਾ ਚਾਹੀਦਾ ਕੋਈ।
ਹੂੰ। ਕਿੰਨੇ ਕੁ ਲੋਕ ਨੇ, ਕੌਣ ਨਸ਼ਾ ਵੇਚਦਾ ਹੈਗਾ ਪਤਾ?
ਨਸ਼ੇ ਵਾਲੇ ਵਾਧੂ ਨੇ ਜੀ।
ਪੁਲਿਸ ਕਾਰਵਾਈ ਨਹੀਂ ਕਰਦੀ?
ਨਾ ਜੀ ਨਾ, ਕੁਛ ਨਹੀਂ ਕਾਰਵਾਈ।
ਹਾਂ, ਹੁਣ ਤੁਹਾਨੂੰ ਕਿਉਂ ਬੈਠਣਾ ਪੈ ਗਿਆ?
ਸਾਨੂੰ ਬੈਠਣਾ ਪੈ ਗਿਆ ਫਿਰ। ਇਨਸਾਨ ਬੰਦੇ ਤਾਂ ਕੋਈ ਕੰਮ ਨਹੀਂ, ਉੱਤਾ ਨਹੀਂ ਚੱਕਦੇ ਹੈਗੇ, ਉਹ ਵਿੱਚ ਵੇਚਦੇ ਨੇ ਉਹ।
ਹੂੰ। ਅੱਜ ਕਿੰਨੇ ਲੋਕਾਂ ਨੂੰ ਫੜਾਇਆ ਤੁਸੀਂ ਨੇ?
ਅੱਜ ਅਸੀਂ 4 ਲੋਕਾਂ ਨੂੰ ਫੜਾਤਾ ਜੀ।
ਠੀਕ ਹੈ।
ਅਸੀਂ ਨੇ ਭੱਜ ਕੇ ਫੜਾਇਆ ਜੀ, ਫੋਨ ਕਰਿਆ ਪੁਲਿਸ ਵਾਲਿਆਂ ਨੂੰ ਜੀ ਅਸੀਂ।
ਹੂੰ। ਤੁਸੀਂ ਮੰਗ ਕੀ ਕਰਦੇ ਹੋਗੇ ਹੁਣ?
ਮੰਗ ਤਾਂ ਬਸ ਨਸ਼ਾ ਬੰਦ ਹੋਣਾ ਚਾਹੀਦਾ ਜੀ।
ਹੂੰ।
ਸਾਡੀ ਮੰਗ ਇਹ ਆ ਵੀ ਜੇ ਨਸ਼ੇ ਵਾਲੇ ਨਹੀਂ ਹਟਦੇ, ਜੇ ਸਾਡੇ ਘਰੇ ਚੋਰੀ ਹੋ ਗਈ ਜਾਂ ਕੁੜੀ ਭੱਜ ਭੁੱਜ ਗਈ, ਉਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈਗੀ।
ਆਹ। ਪਿੰਡ
ਅਸੀਂ ਵੀ ਇਸੇ ਵਾਰਡ ਦੇ ਐਮਸੀ ਹਾਂ।
ਹਾਂ।
ਇਸ ਵਾਰਡ 'ਚ ਜਿੰਨਾ ਵੀ ਨਸ਼ਾ ਵਿਕਦਾ ਉਨੇ ਕਦੋਂ ਥੋੜ੍ਹਾ ਹੈਗਾ।
ਹੂੰ। ਹੂੰ।
ਸ਼ਰਾਬ ਤੋਂ ਲੈ ਕੇ ਟੀਕੇ ਭੁੱਕੀ ਤੱਕ ਸਾਰਾ ਕੁਝ ਵਿਕਦਾ ਹੈਗਾ।
ਹੂੰ।
ਹਜ਼ਾਰੋਂ ਵਾਰੀ ਪੁਲਿਸ ਨੂੰ ਕਹਿਤਾ, ਪੁਲਿਸ ਫੜ ਕੇ ਵੀ ਲੈ ਜਾਂਦੀ ਹੈਗੀ, ਪਰ ਇਹ ਜਿਹੜੇ ਸਿਗਨੇਚਰ ਦੇ ਨੇ ਪੁਲਿਸ ਵਾਲੇ ਕਹਿੰਦੇ ਨੇ ਇਹਨਾਂ 'ਤੇ ਕੋਈ ਪਰਚਾ ਨਹੀਂ ਬਣਦਾ ਹੈਗਾ, ਪਤਾ ਨਹੀਂ ਕਿਉਂ ਨਹੀਂ ਬਣਦਾ।
ਹੂੰ। ਠੀਕ ਹੈ। ਠੀਕ ਹੈ।
ਹਾਂਜੀ,
ਤਾਂ ਕਿਵੇਂ ਦੇਖਦੇ ਹੋ ਕਿ ਹੁਣ ਜਿਹੜਾ ਔਰਤਾਂ ਨੂੰ ਬੈਠਣਾ ਪਿਆ ਹੈਗਾ?
ਇਹ ਔਰਤਾਂ ਦੁਖੀ ਹੋ ਕੇ ਬੈਠੇ ਨੇ, ਇਹਨਾਂ ਦੇ ਛੋਟੇ ਛੋਟੇ ਬੱਚੇ ਜਦੋਂ ਸਕੂਲ ਜਾਂਦੇ ਨੇ, ਕੁੜੀਆਂ ਸਕੂਲ ਜਾਂਦੇ ਨੇ, ਉਹਨਾਂ ਦਾ ਜਾਣਾ ਵੀ ਦੁੱਭਰ ਹੋ ਗਿਆ। ਜਦੋਂ ਇੱਧਰੋਂ ਪੁਲਿਸ ਰੇਡ ਮਾਰਦੀ ਆ, ਉਹ ਸਾਰੇ ਇਹਨਾਂ ਦੇ ਘਰਾਂ 'ਚ ਵੜਦੇ ਨੇ, ਨਸ਼ੇੜੀ ਜਿਹੜੇ ਉਰੇ ਵੇਚਦੇ ਨੇ।
ਹੂੰ। ਹੂੰ।
ਇਹਨਾਂ ਦੇ ਘਰ ਨੀਵੇਂ ਨੇ, ਕਿਸੇ ਦਾ ਕੋਈ ਛੋਟੇ ਛੋਟੇ ਉਹ ਕੰਧਾਂ ਨੇ ਮਾਰ ਕੇ ਛਾਲਾਂ ਘਰੇ ਜਾ ਵੜਦੇ ਨੇ ਪੁਲਿਸ ਤੋਂ ਡਰਦੇ।
ਹੂੰ।
ਇਹ ਅੱਕ ਗਈਆਂ ਵਿਚਾਰੀਆਂ, ਅੱਕ ਕੇ ਉਰੇ ਬਹਿ ਗਈਆਂ ਹੁਣ 4 ਦਿਨਾਂ ਤੋਂ।
ਪੁਲਿਸ ਕਾ ਚੋਰੀਆਂ ਵੀ ਹੋ ਰਹੀਆਂ ਨੇ?
ਚੋਰੀਆਂ ਵੀ ਹੁੰਦੀਆਂ ਨੇ ਜੀ, ਚੋਰੀਆਂ ਵੀ ਘੱਟੋ ਘੱਟ 10-15 ਚੋਰੀਆਂ ਹੋ ਗਈਆਂ ਇਹ ਸਾਰੇ 15 ਦਿਨਾਂ 'ਚ।
ਹਾਂ। ਤਾਂ ਜਿਵੇਂ ਸਰਕਾਰ ਕਹਿ ਰਹੀ ਹੈ ਕਿ ਮੁੱਖ ਮੰਤਰੀ ਕਹਿੰਦੇ ਸੀ ਕਿ ਨਸ਼ਾ ਜਿਹੜਾ ਉਹ ਇੱਕ ਸਾਲ ਦੇ ਵਿੱਚ ਵਿੱਚ ਬੰਦ ਕਰ ਦਿਆਂਗੇ, ਤੁਹਾਨੂੰ
ਇਹਦਾ ਜੀ ਮੇਥੋਂ ਕਾਹਨੂੰ ਕਹੋ ਨਾ ਤੁਸੀਂ ਕਿਹੜਾ ਨਸ਼ਾ ਬੰਦ ਕਰਾਤਾ? ਇਹਨਾਂ ਨਸ਼ਾ ਤਾਂ ਦੂਣਾ 4 ਗੁਣਾ ਵੱਧ ਗਿਆ ਜੀ,
ਹੂੰ।
ਕਿਹੜਾ ਨਹੀਂ ਵਧਿਆ ਦੱਸ ਦਿਓ ਮੈਨੂੰ।
ਹੂੰ।
ਕੱਲੀ ਹਰਿਆਣੇ ਦੀ ਸ਼ਰਾਬ 'ਤੇ ਕੰਟਰੋਲ ਹੋਇਆ, ਹੋਰ ਕਿਸੇ ਚੀਜ਼ 'ਤੇ ਕੰਟਰੋਲ ਨਹੀਂ ਹੋਇਆ।
ਹੂੰ।
ਇਸ ਵਿਹੜੇ 'ਚ ਜਿੰਨੀ ਪਹਿਲਾਂ ਹਰਿਆਣੇ ਦੀ ਸ਼ਰਾਬ ਵਿਕਦੀ ਸੀ ਉਹ ਬੰਦ ਹੋ ਗਈ, ਉਹਨੇ ਹੁਣ ਸਿਗਨੇਚਰ ਅਤੇ ਚਿੱਟਾ ਚੱਲ ਪਿਆ।
ਹੂੰ। ਮੌਜੂਦਾ ਐਮਐਲਏ ਨਾਲ ਤੁਸੀਂ ਕੋਈ ਗੱਲਬਾਤ ਕੀਤੀ ਇਸ ਨੂੰ ਲੈ ਕੇ?
ਨਹੀਂ, ਅਸੀਂ ਨਹੀਂ ਕੀਤੀ ਜੀ। ਜਿਹੜੇ ਇੱਥੇ ਉਹ ਬਣੇ ਹੋਏ ਨੇ ਆਪਣਾ ਇਸ ਵਾਲੇ ਨਸ਼ਾ ਛਡਾਊ ਵਾਲੇ, ਇਹ ਗਏ ਨੇ, ਇਹਨਾਂ ਨੇ ਧਰਨਾ ਵੀ ਲਾਇਆ ਐਮਐਲਏ ਦੇ, ਮੰਤਰੀ ਦੇ ਰੋੜੇ ਦੇ, ਕੋਈ ਇਹਨਾਂ ਦਾ ਹੱਲ ਨਹੀਂ ਹੋਇਆ ਹੈਗਾ।
ਹੂੰ। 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 ਕਿਹੜਾ ਐਮਐਲਏ ਤੁਹਾਡਾ?
ਅਮਨ ਅਰੋੜਾ ਜੀ
ਤਾਂ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ?
ਨਾ ਕੋਈ ਨਹੀਂ ਹੱਲ ਕੀਤਾ। ਇਹ ਮੇਰਾ ਖਿਆਲ ਘੱਟੋ ਘੱਟ 2-3 ਵਾਰੀ ਧਰਨੇ ਲਾਏ ਨੇ ਇਹਨਾਂ ਨੇ।
ਹੂੰ। ਤਾਂ ਹੁਣ ਫਿਰ ਆਸ ਕੀ ਕਰਦੇ ਹੋਗੇ ਇਹਨਾਂ ਤੋਂ, ਪੁਲਿਸ ਤੋਂ ਜਾਂ ਪ੍ਰਸ਼ਾਸਨ?
ਆਸ ਤਾਂ ਹੁਣ ਅਸੀਂ ਜਦੋਂ ਸਾਡੀਆਂ ਬੁੜੀਆਂ ਉੱਠ ਖੜੀਆਂ, ਅਸੀਂ ਹੁਣ ਤਾਂ ਝੰਡੇ ਚੱਕ ਲਏ।
ਹੂੰ।
ਅਸੀਂ ਤਾਂ ਆਪ ਹੀ ਹੁਣ ਸਰਕਾਰ ਨੂੰ ਤਾਂ ਕੁਛ ਕਰਦੀ ਨਹੀਂ, ਅਸੀਂ ਆਪ ਹੀ ਦੇਖਾਂਗੇ ਦੋ ਹੱਥ।
ਸਰਕਾਰ ਤੋਂ ਤੁਹਾਨੂੰ ਕੋਈ ਆਸ ਨਹੀਂ?
ਸਰਕਾਰ ਤੋਂ ਆਸ ਹੁੰਦੀ ਫਿਰ ਹੁਣ ਕੰਟਰੋਲ ਹੋ ਜਾਂਦਾ ਜੀ। 2.75 ਸਾਲ ਹੋ ਗਏ, ਇਹਦਾ ਇੱਕ ਮਹੀਨੇ 'ਚ ਕਿਹਾ ਸੀ ਮੈਂ ਖਤਮ ਕਰ ਦੂੰਗਾ।
ਉੱਥੇ ਕੁਝ ਲੇਬਰ ਕਲਾਸ ਪਰਿਵਾਰ ਨੇ ਜਿਹੜੇ ਉੱਥੇ ਰਹਿ ਰਹੇ ਨੇ। ਉਹ ਸਾਡੇ ਧਿਆਨ 'ਚ ਆਇਆ ਸੀ ਕਿ ਉੱਥੇ ਜਿਹੜੇ ਸਿਗਨੇਚਰ ਕੈਪਸੂਲ ਨੇ ਵੀ ਉਹ ਕੁਝ ਬੰਦੇ ਜਿਹੜੇ ਹੈਗੇ ਨੇ ਉਹ ਲੈ ਕੇ ਆਉਂਦੇ ਨੇ, ਨਾਲੇ ਉਹ ਖਾਂਦੇ ਨੇ, ਨਾਲੇ ਅੱਗੇ ਉਹ ਦੇ ਦਿੰਦੇ ਨੇ।
ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬਿਲਕੁਲ ਕਲੀਅਰ ਕੱਟ ਸਾਨੂੰ ਹਦਾਇਤਾਂ ਨੇ ਕਿ ਕੋਈ ਵੀ ਬੰਦਾ ਨਸ਼ੇ ਕਰਨ ਵਾਲਾ ਹੈਗਾ ਜੋ ਉਹਨੂੰ ਦਵਾਈ ਦਵਾਈ ਜਾਵੇ, ਜੇ ਕੋਈ ਵੇਚਣ ਵਾਲਾ ਹੈਗਾ ਉਹ 'ਤੇ ਸਖਤੀ ਨਾਲ ਕਾਰਵਾਈ ਕੀਤੀ ਜਾਵੇ। ਮਾਨਯੋਗ ਡੀਸੀ ਸਾਹਿਬ ਨੇ ਸਿਗਨੇਚਰ ਵਾਲੇ ਕੈਪਸੂਲ ਉਹ ਈਜ਼ੀ ਅਵੇਲੇਬਲ ਹੋ ਜਾਂਦੇ ਨੇ, ਉਹਨਾਂ ਦੇ ਅਕੋਰਡਿੰਗ ਇੱਕ ਆਰਡਰ ਪਾਸ ਕੀਤਾ ਹੋਇਆ ਕਿ ਜੇ ਉਹ ਕਿਸੇ ਬੰਦੇ ਤੋਂ ਮਿਲਦੇ ਨੇ ਤਾਂ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਜੇ ਤਾਂ ਕੋਈ ਮਰੀਜ਼ ਆਇਆ, ਉਹ ਡਾਕਟਰ ਨੇ ਲਿਖ ਕੇ ਦਿੱਤਾ, ਉਹ ਤੋਂ ਇਲਾਵਾ ਅਸੀਂ ਉਸ ਲੈਵਲ ਦੀ ਜਿਹੜੀ ਹੈਗੀ ਆ ਅਸੀਂ ਕਾਫੀ ਪਰਚੇ ਵੀ ਦਰਜ ਕੀਤੇ ਨੇ। ਉਸ ਗਲੀ ਦੇ ਵਿੱਚ ਸਾਨੂੰ ਪਤਾ ਲੱਗਿਆ ਸੀ, ਇੱਕ ਸ਼ਿਕਾਇਤ ਆਈ ਸੀ ਕਿ ਇਸ ਤਰ੍ਹਾਂ ਦੇ ਕੁਝ ਬੰਦੇ ਹੈਗੇ ਨੇ। ਅਸੀਂ ਰੇਡ ਕਰਕੇ ਉੱਥੋਂ ਲਿਆ ਕੇ ਅਸੀਂ ਕੱਲ੍ਹ 5-6 ਵਿਅਕਤੀਆਂ ਦੇ ਉੱਤੇ ਜਿਹੜਾ ਹੈਗਾ FIR ਵੀ ਦਰਜ ਕਰੀ ਹੈ, ਉਹਨਾਂ ਦੇ ਕਲੰਦਰੇ ਵੀ ਦਿੱਤੇ ਨੇ ਔਰ ਅਸੀਂ ਪੂਰੀ ਸਖਤੀ ਕੀਤੀ ਹੋਈ ਹੈ। ਕਾਫੀ ਦਿਨਾਂ ਦੇ ਉੱਤੋਂ ਲੰਘਦੇ ਵੜਦੇ ਅਸੀਂ ਪੁਲਿਸ ਪਾਰਟੀ ਵੀ ਜਾਂਦੀ ਆ, ਮੈਂ ਖੁਦ ਵੀ ਜਾਂਦਾ। ਤਾਂ ਇਹ ਮੇਰੇ ਧਿਆਨ 'ਚ ਆਇਆ ਕਿ ਇਹ ਜਿਹੜੇ ਹੁਣ ਉੱਥੇ ਕੁਛ ਜਿਹੜੀਆਂ ਲੇਡੀਜ਼ ਹੈਗੀਆਂ ਨੇ, ਉਹ ਵਿੱਚੋਂ ਹੀ ਉਹਨਾਂ ਦੇ ਹੀ ਉਹ ਕੁਛ ਰਿਸ਼ਤੇ ਰੁਸ਼ਤੇਦਾਰ ਨੇ ਜਿਨ੍ਹਾਂ ਦੇ ਉੱਤੇ ਕੱਲ੍ਹ ਪਰਚਾ ਦਰਜ ਹੋਇਆ। ਉਹ ਹੁਣ ਅੱਜ ਕੁਛ ਹੋਰ ਲੇਡੀਜ਼ ਆ ਕੇ ਨਾਲ ਉੱਥੇ ਬੈਠ ਗਈਆਂ। ਇਹ 5-7 ਕੁ ਲੇਡੀਜ਼ ਨੇ, ਤਾਂ ਕੋਈ ਐਡਾ ਇਸ਼ੂ ਨਹੀਂ ਹੈਗਾ। ਇਹਨਾਂ ਨੂੰ ਥੋੜ੍ਹਾ ਜਿਹਾ ਜੋ ਸਿਸਟਮ ਚੱਲ ਰਿਹਾ, ਇਹਨਾਂ ਨੂੰ ਮਿਸਗਾਈਡ ਵੀ ਕਰ ਰਹੇ ਨੇ ਕੁਛ ਬੰਦੇ।
ਸਰ, ਪੁਲਿਸ ਵੱਲੋਂ ਹੁਣ ਤੱਕ ਕਿੰਨਾ ਜਿਹੜਾ ਨਸ਼ਾ ਹੈਗਾ ਬਰਾਮਦ ਕੀਤਾ ਗਿਆ? ਜਿਵੇਂ ਤੁਸੀਂ ਦੱਸ ਰਹੇ ਸੀ ਕਿ ਜਿਹੜੇ ਨਸ਼ਾ ਅਨਸਰ ਨੇ ਉਹਨਾਂ ਨੂੰ ਫੜਿਆ ਵੀ ਹੈਗਾ।
ਦੇਖੋ ਜੀ, ਅਸੀਂ ਤਾਂ ਚੱਲ ਹੀ ਰਿਹਾ, ਅਸੀਂ ਕੰਟੀਨਿਊ ਜਿੱਥੇ ਸਾਨੂੰ ਪਤਾ ਲੱਗਦਾ ਅਸੀਂ ਰੇਡ ਵਗੈਰਾ ਵੀ ਕਰ ਰਹੇ ਹਾਂ।
ਹੂੰ। ਹੂੰ।
ਜਿਸ ਤਰ੍ਹਾਂ ਦਾ ਹੁੰਦਾ, ਜਿਹੋ ਜਿਹੀ ਕਿਸੇ ਦੇ ਖਿਲਾਫ ਕੋਈ ਬਣਦੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ ਅਤੇ ਪੂਰੀ ਸਖਤੀ ਕੀਤੀ ਹੋਈ ਹੈ। ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ, ਕਿਉਂਕਿ ਉੱਪਰੋਂ ਸਰਕਾਰ ਦੀਆਂ ਕਲੀਅਰ ਕੱਟ ਹਦਾਇਤਾਂ ਨੇ। ਅਸੀਂ ਉਹਨਾਂ ਦੀਆਂ ਜੋ ਗਾਈਡਲਾਈਨਸ ਆ ਰਹੀਆਂ ਨੇ, ਜੋ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਡੀਸੀ ਸਾਹਿਬ ਵੱਲੋਂ ਜੋ ਗਾਈਡਲਾਈਨਸ ਆ ਰਹੀਆਂ ਨੇ, ਉਹਨੂੰ ਪੂਰਾ ਫੋਲੋ ਕਰ ਰਹੇ ਹਾਂ। ਇਹੋ ਜਿਹਾ ਕੁਛ ਵੀ ਨਹੀਂ ਹੈਗਾ। ਤਾਂ ਥੋੜ੍ਹਾ ਜਿਹਾ ਉਹਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾ ਰਿਹਾ, ਕੋਈ ਇਹੋ ਜਿਹੀ ਸਿਚੁਏਸ਼ਨ ਨਹੀਂ ਹੈਗੀ, ਸਥਿਤੀ ਕੰਟਰੋਲ ਦੇ ਵਿੱਚ ਹੈ ਜੀ।